ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਿੱਤਰੋ, ਅੱਜ ਗੱਲ ਕਰਦੇ ਹਾਂ ਅੱਜ ਦੇ ਕਬੱਡੀ ਕੱਪਾਂ ਬਾਰੇ। ਅੱਜ ਕਿੱਥੇ ਕਿੱਥੇ ਕਬੱਡੀ ਕੱਪ ਹੋਣੇ ਨੇ, ਅੱਜ ਕਿਹੜੀਆਂ ਕਿਹੜੀਆਂ ਥਾਵਾਂ ਤੇ ਸਿਰਾ ਲੱਗਣਾ। ਮਿੱਤਰੋ, ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿਣੇ ਆ ਤੇ ਆਉਂਦੇ ਰਹਾਂਗੇ। ਤਾਂ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਕਬੱਡੀ ਕੱਪ ਬਾਰੇ। ਅੱਜ ਦਾ ਪਹਿਲਾ ਕਬੱਡੀ ਕੱਪ ਪਿੰਡ ਜੰਡੀ ਹੁਸ਼ਿਆਰਪੁਰ ਵਿਖੇ ਹੋਵੇਗਾ ਮਿੱਤਰੋ, ਜਿੱਥੇ ਕਬੱਡੀ ਆਲ ਓਪਨ ਦੀਆਂ 6 ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਆ ਮਿੱਤਰੋ 81,000 ਤੇ ਦੂਜਾ ਇਨਾਮ 61,000 ਰੁਪਈਆ। ਬੈਸਟ ਰੇਡਰ ਅਤੇ ਜਾਫੀ ਨੂੰ ਐਲਈਡੀਆਂ ਦਿੱਤੀਆਂ ਜਾਣੀਆਂ ਨੇਗੀਆਂ। ਦੋਸਤੋ, ਇਹ ਅੱਜ ਦਾ ਟੌਪ ਦਾ ਕਬੱਡੀ ਕੱਪ, ਜਿੱਥੇ ਮਿੱਤਰੋ ਅੱਜ ਟੌਪ ਟੌਪ ਦੇ ਖਿਡਾਰੀ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤੇ ਇਹਦਾ ਲਾਈਵ ਚੱਲਣਾ ਮਿੱਤਰੋ ਕਬੱਡੀ ਜੰਕਸ਼ਨ ਤੇ। ਆਪਾਂ ਇਹਦਾ ਲਾਈਵ ਆਨੰਦ ਕਬੱਡੀ ਜੰਕਸ਼ਨ ਤੇ ਵੀ ਮਾਣ ਸਕਦੇ ਆਂਗੇ। ਇਹੀ ਅੱਜ ਮਿੱਤਰੋ ਟੌਪ ਦਾ ਕਬੱਡੀ ਕੱਪ ਹੈਗਾ। ਤੇ ਹੁਣ ਗੱਲ ਕਰਦੇ ਹਾਂ ਆਪਾਂ ਅਗਲੇ ਕਬੱਡੀ ਕੱਪ ਬਾਰੇ। ਅਗਲਾ ਕਬੱਡੀ ਕੱਪ ਆ ਮਿੱਤਰੋ ਪਿੰਡ ਵੀਰ ਖੁਰਦ, ਜ਼ਿਲ੍ਹਾ ਮਾਨਸਾ ਵਿਖੇ ਕਬੱਡੀ ਓਪਨ ਇੱਕ ਖਿਡਾਰੀ ਬਾਹਰੋਂ ਖੇਡਣਗਾ, ਜਿੱਥੇ ਪਹਿਲਾ ਇਨਾਮ 31,000 ਅਤੇ ਦੂਜਾ ਇਨਾਮ 21,000 ਆ ਤੇ ਬੈਸਟ ਰੇਡਰ ਅਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤਾ ਜਾਣਾਗਾ। ਤੇ ਇਹਦਾ ਲਾਈਵ ਚੱਲਣਾ ਮਿੱਤਰੋ pb31mansa.com ਤੇ। ਇੱਥੇ ਕਬੱਡੀ 65 ਕਿਲੋ ਇੱਕ ਖਿਡਾਰੀ ਬਾਹਰੋਂ, ਪਹਿਲਾ ਇਨਾਮ 6100 ਤੇ ਦੂਜਾ ਇਨਾਮ 5100। ਬੈਸਟ ਰੇਡਰ ਅਤੇ ਜਾਫੀ ਨੂੰ ਕੱਪ ਦਿੱਤੇ ਜਾਣੇ ਨੇ। ਅਗਲਾ ਪਿੰਡ ਭਾਗਸਰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਿੱਤਰੋ ਵਜ਼ਨੀ ਕਬੱਡੀ ਦੇ ਮੈਚ ਹੋਣਗੇ, ਜਿੱਥੇ 50 ਕਿਲੋ ਦੋ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ 4100 ਤੇ ਦੂਜਾ ਇਨਾਮ 3100 ਰੁਪਈਆ। ਬੈਸਟ ਰੇਡਰ ਤੇ ਜਾਫੀ ਨੂੰ ਕੱਪ ਦਿੱਤੇ ਜਾਣਗੇ। ਤੇ ਇੱਥੇ ਮਿੱਤਰੋ ਕਬੱਡੀ 40 ਕਿਲੋ ਇੱਕ ਖਿਡਾਰੀ ਬਾਹਰੋਂ ਖੇਡਣਾ, ਪਹਿਲਾ ਇਨਾਮ 2100 ਤੇ ਦੂਜਾ ਇਨਾਮ 1100 ਰੁਪਈਆ। ਇਹ ਮਿੱਤਰੋ ਵਜ਼ਨੀ ਕਬੱਡੀ ਟੌਪ ਦਾ ਮੈਚ ਹੋਣਗੇ ਇੱਥੇ। ਤੇ ਅਗਲਾ ਮਿੱਤਰੋ ਪਿੰਡ ਮਹਿਰਾਜ ਵਿਖੇ, ਬਠਿੰਡਾ ਵਿਖੇ, ਜਿੱਥੇ ਅੱਜ ਮਿੱਤਰੋ ਦੂਜਾ ਦਿਨ ਹੈਗਾ। ਇੱਥੇ ਮਿੱਤਰੋ ਕਬੱਡੀ 65 ਕਿਲੋ ਇੱਕ ਖਿਡਾਰੀ ਬਾਹਰੋਂ ਖੇਡਣਾ, ਪਹਿਲਾ ਇਨਾਮ 17,000 ਤੇ ਦੂਜਾ ਇਨਾਮ 12,000 ਰੁਪਈਆ। ਬੈਸਟ ਰੇਡਰ ਅਤੇ ਜਾਫੀ ਨੂੰ ਮਿੱਤਰੋ 31-3100 ਰੁਪਈਆ ਦਿੱਤਾ ਜਾਣਾਗਾ। ਇੱਥੇ ਲੜਕੀਆਂ ਦਾ ਸ਼ੋਅ ਮੈਚ ਵੀ ਕਰਵਾਇਆ ਜਾਵੇਗਾ ਮਿੱਤਰੋ। ਇੱਥੇ ਮਿੱਤਰੋ ਕੱਲ੍ਹ ਨੂੰ ਕਬੱਡੀ ਓਪਨ ਦੇ ਟੌਪ ਟੌਪ ਦੇ ਮੈਚ ਹੋਣਗੇ। ਇੱਥੇ ਅੱਜ ਦੂਜਾ ਦਿਨ ਹੈਗਾ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਧੰਨਵਾਦ ਦੋਸਤੋ।